ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਕਵਰੇਜ ਕਰਨ ਆਪਾਂ ਪਹੁੰਚੇ ਸਿੱਧੂ ਡੇਅਰੀ ਫਾਰਮ ਕਲਾਲਾ। ਰੂਟੀਨ ਦੇ ਵਿੱਚ ਵੀਰਾਂ ਕੋਲ 15 ਤੋਂ ਲੈ ਕੇ 25 ਨਗ ਸੇਲ ਲਈ ਹਰ ਵਕਤ ਅਵੇਲੇਬਲ ਹੁੰਦੇ ਆ। ਜਦ ਮਰਜ਼ੀ ਵੀਰ ਪਹੁੰਚੇ, ਜਿੱਦਾਂ ਦੀ ਤੁਹਾਡੀ ਚੋਇਸ ਆ, ਜਰਸੀ, HF, Sahiwal ਤੇ ਲਗਭਗ 2-3 ਇੱਥੇ ਮੋਹਰਾਂ ਦੇ ਝੋਟੇ ਮਿਲ ਜਾਂਦੇ ਆ। ਹਰ ਇੱਕ ਪ੍ਰਕਾਰ ਦਾ ਪਸ਼ੂ ਇੱਥੇ ਸੇਲ ਲਈ ਅਵੇਲੇਬਲ ਹੁੰਦਾ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਆ। ਮੋਬਾਈਲ ਨੰਬਰ 9878448264, 94782 63916।
ਅੱਜ 25 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆਪਾਂ।
ਹਾਂਜੀ ਹਾਂਜੀ ਵੀਰੇ।
ਕਿੰਨੇ ਨਗ ਹਾਜ਼ਰ ਖੜੇ ਆ?
ਆਪਣੇ ਕੋਲੇ ਵੀਰੇ ਹੁਣ ਮੰਨ ਕੇ ਚੱਲੋ ਵੀ 22 23 ਨਗਾਂ ਤੋਂ ਲੈ ਕੇ 25 26 ਨਗ ਹੈਗੇ ਨੇ। ਕੁਛ ਮੰਨ ਕੇ ਚੱਲੋ ਦੋ ਵੈੜਾਂ ਤਿੰਨ ਵਿਕੀਆਂ ਹੋਈਆਂ ਨੇ, ਤਿੰਨ ਚਾਰ ਵੈੜਾਂ ਆਉਣੀਆਂ ਵੀ ਨੇ।
ਠੀਕ ਹੈ। ਕਹਿਣ ਦਾ ਭਾਵ ਵੀ 20 ਤੋਂ ਨਗ ਵਿਕਣ ਵਾਲੇ ਹਾਜ਼ਰ ਖੜੇ ਆ।
ਪਲੱਸ ਹੀ ਆ। ਹਾਂ ਵੀਰੇ, ਜਦੋਂ ਵੀ ਤੁਸੀਂ ਵੀਡੀਓ ਬਣਾਉਣੇ ਆ, ਆਪਣੇ ਕੋਲ 20 ਤੋਂ 25 ਤੱਕ ਪਲੱਸ ਹੀ ਹੁੰਦੇ। ਜਦੋਂ ਮਰਜ਼ੀ ਆ ਜਾਓ, ਆਪਣਾ ਕੋਈ ਇੱਕ ਦਿਨ ਨਹੀਂ ਹੁੰਦਾ।
ਰੇਟ ਆਪਣਾ ਸਟਾਰਟਿੰਗ ਕਿੱਥੋਂ ਜੀ ਆ?
ਰੇਟ ਵੀਰੇ ਅੱਜ ਦਾ ਮੇਰਾ 60,000 ਤੋਂ ਸਟਾਰਟਿੰਗ ਆਪਣੇ ਫਾਰਮ ਤੇ।
ਕਿੱਥੋਂ ਕੁ ਤੱਕ ਚੱਲਿਆ ਜਾਊ?
1.25 ਲੱਖ ਤੱਕ ਚਲੇ ਜਾਊ।
ਜਿਵੇਂ ਪਹਿਲੇ ਨੰਬਰ ਤੇ ਆਪਾਂ ਸਕਰੀਨ ਤੇ ਬੈਠ ਦੇਖੀ ਜਾਂਦੇ ਆ, ਕਿਹੜਾ ਸੂਆ ਜੀ ਇਹ?
ਇਹ ਵੀਰੇ ਮਤਲਬ ਕੰਨੀਆਂ ਖੜੀਆਂ ਨੇ ਇਹਦੀਆਂ, ਦੂਜਾ ਸੂਆ ਮੰਨ ਲਓ ਚਾਹੇ ਤੀਜਾ ਮੰਨ ਲਓ, ਪਰ ਦੁੱਧ ਵਾਲੀ ਵੱਛੀ ਆ, 30 ਤੋਂ ਪਲੱਸ ਦਾ ਰਿਕਾਰਡ ਆ ਫਾਰਮ ਦਾ।
ਠੀਕ ਹੈ। ਫਾਰਮ ਦਾ ਰਿਕਾਰਡ 30 ਤੋਂ ਪਲੱਸ ਦਾ।
ਹਾਂ, 30 ਤੋਂ ਪਲੱਸ ਦਾ ਹੈਗਾ। ਲੇਵਾ ਲੂਵਾ ਦੇਖੋ ਤੁਸੀਂ, ਅੱਗੇ ਪਿੱਛੇ ਦਾ ਹੈਗਾ, ਸਾਰੇ ਪਾਸੇ ਚੈੱਕ ਕਰਾ ਦਿਓ ਵੱਛੀ ਦੇ।
ਪਿੱਠ ਮੱਝਾਂ ਨਾਲ ਜੇ ਬਿਲਕੁਲ ਜਮਾਂ।
ਮੈਂ ਕਿਹਾ ਜਮਾ ਵੀਰੇ, ਮੰਨ ਕੇ ਚੱਲੋ ਵੱਛੀ ਨੂੰ ਜਨਮ ਦਿੱਤਾ ਇਹਨੇ, ਕੱਲ ਸ਼ਾਮ ਨੂੰ 4 ਵਜੇ ਸੂਈ ਆ।
ਠੀਕ ਹੈ।
ਜੇਰ ਜੂਰ ਸਾਰੀ ਆਪਣੇ ਘਰੇ ਪਈ ਆ। ਫੇਸ ਕੁਆਲਿਟੀ ਦਿਖਾ ਦਿਓ ਵੱਛੀ ਦੀ।
ਠੀਕ ਹੈ। ਐਵਰੇਜ ਦੁੱਧ ਕਿੱਥੇ ਪਾ ਦੂ ਐਤਕੀ ਇਹ?
ਮੰਨ ਲਾ ਵੀਰੇ ਦੇਖ, ਹੁਣ ਇਸ ਤੋਂ ਬਾਅਦ ਸਾਰਾ ਇਹਨਾਂ ਦਾ ਟਾਈਮ ਹੀ ਆ, ਠੀਕ ਆ। ਅਗਲਾ ਚਾਹੇ 35 ਮੰਨ ਕੇ ਲੈ ਲੈ, ਚਾਹੇ 30 ਮੰਨ ਕੇ ਲੈ ਲੈ, ਜਿਹੜਾ ਰਿਕਾਰਡ ਆਪਾਂ ਤੁਹਾਨੂੰ ਜਿਹਨੇ ਬੰਦੇ ਨੇ ਚੋਈ ਆ ਫਾਰਮ, ਉਹ ਤੁਹਾਨੂੰ ਦੱਸਤਾ ਵੀ 32 33 ਕਿਲੋ ਚੋਇਆ।
ਰੇਟ ਇਹਦਾ ਕੀ ਆਉਂਦਾ ਗਾ?
ਰੇਟ ਵੀਰੇ ਕੋਈ ਨਾ ਫੋਨ ਤੇ ਕਰਾਂਗੇ, ਜਾਇਜ਼ ਕਰਾਂਗੇ।
ਤੇ ਧਾਰਾਂ ਧੂਰਾਂ ਚਵਾਈ ਇੱਕ ਨੰਬਰ?
ਓਕੇ, ਇੱਕ ਨੰਬਰ ਆ ਵੀਰੇ, ਸਾਰਾ ਕੁਝ ਥਣ ਪੂਰਾ ਗੁੱਲੇ ਵਾਲਾ, ਹੱਥੀਂ ਚੁਆਈ ਵਾਲਾ, ਦੋਨੇ ਪਾਸੇ ਬਹਿ ਕੇ ਚੋਣ ਵਾਲੀ ਵੀ ਹੈਗੀ ਆ।
ਠੀਕ ਹੈ। ਸੋ ਚਾਹੇ ਦੋ ਜਣੇ ਬਹਿ ਕੇ ਚੋਈ ਜਾਣ, ਉਸ ਤਰ੍ਹਾਂ ਦੀ ਵੈੜ ਆ, ਹਨਾ?
ਹਾਂਜੀ ਹਾਂ।
ਠੀਕ ਹੈ। ਅੱਗੇ ਆਪਾਂ ਗੱਲ ਕਰੀਏ,
ਮਗਰ ਇਹਦੇ ਵੱਛੀ ਹੈ ਵੀਰੇ ਮੰਨ ਲਾ।
ਇਹਦੇ ਮਗਰ ਆ ਗਈ ਵੱਛੀ, ਹਨਾ?
ਹਾਂ, ਪੰਜ ਆਪਣੇ ਕੋਲੇ 10 12 ਗਾਈਆਂ ਸੂਈਆਂ ਮੇਰੇ, 7 8 ਗਾਈਆਂ ਦੇ ਮਗਰ ਵੱਛੀਆਂ ਨੇ। ਉਹ ਬੱਚੇ ਦਿਖਾ ਦਿਓ ਇੱਕ ਵਾਰੀ ਸਾਰੇ।
ਠੀਕ ਹੈ।
10 12 ਗਾਈਆਂ ਸਾਰੀਆਂ ਸੂਈਆਂ ਹੋਈਆਂ ਨੇ।
ਠੀਕ ਹੈ। ਸੋ ਆਹ ਦੇਖੋ, ਅੱਗੇ ਆਪਾਂ ਗੱਲ ਕਰਦੇ ਦੋ ਨੰਬਰ ਵੈੜ ਦੀ।
ਹਾਂਜੀ।
ਇਹ ਕਦੋਂ ਕੁ ਸੂਈ ਆ?
ਇਹਦੇ ਮਗਰ ਵੀ ਵੱਛੀ ਹੈ ਵੀਰੇ, ਇਹ ਕੱਲ ਸਵੇਰ 4 ਵਜੇ ਦੀ ਸੂਈ ਵੀ ਆ।
ਥਣ ਹੱਥੀਂ ਚਵਾਈ ਵਾਲਾ, ਹਨਾ?
ਹਾਂ, ਹੱਥੀਂ ਚਵਾਈ ਵਾਲਾ ਸੋਹਣਾ ਥਣ ਇਹਦਾ ਵੀ, ਕੱਦ ਕਾਠ ਵਾਲੀ ਆ ਵੱਛੀ। ਥਾਂ ਵਧੀਆ ਹੈਗਾ।
ਕਿੰਨਾ ਕੁ ਦੁੱਧ ਪਾ ਦੇਣਾ ਇਹਨੇ?
ਦੁੱਧ ਵੀਰੇ ਮੰਨ ਕੇ ਚੱਲੋ 21 22 ਕਿਲੋ ਦਾ ਰਿਕਾਰਡ ਦੱਸਿਆ ਆਪਾਂ ਨੂੰ ਜਿੱਥੋਂ ਲੈ ਕੇ ਆਏ ਆ। ਤੁਸੀਂ ਚਾਹੇ 25 ਮੰਨ ਕੇ ਲੈ ਲਓ, ਚਾਹੇ 20 ਮੰਨ ਕੇ ਲੈ ਲਓ, ਠੀਕ ਆ, ਉਹ ਅੱਗੇ ਵਾਲੀ ਦੀ ਸੇਵਾ ਦਾ ਦੁੱਧ।
ਠੀਕ ਹੈ। ਠੀਕ ਹੈ।
ਹਾਂ, ਆਰਾਮ ਨਾਲ ਹੈਗੀ ਆ ਵੀਰੇ, ਬਰੀਡ 'ਚ ਵੱਛੀ ਇਹਦੇ ਮਗਰ।
ਵੀ 25 26 ਦੀ ਐਵਰੇਜ ਵਾਲੀ ਵੈੜ ਹੈਗੀ ਆ। ਠੀਕ ਹੈ, ਵੱਛੀ ਆ ਗਈ।
ਹਾਂ, ਇਹਦੇ ਮਗਰ ਵੀ ਵੱਛੀ ਆ।
ਤਿੰਨ ਨੰਬਰ ਦੀ ਗੱਲ ਕਰੀਏ।
ਤਿੰਨ ਨੰਬਰ ਵੀਰੇ, ਇਹਨੂੰ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਆ। ਇਹਦੇ ਥੱਲੇ ਮੈਂ ਤਾਂ 16 ਕਿਲੋ, ਕੋਈ ਮੇਰਾ ਵੀਰ ਦੋ ਟਾਈਮ ਮਿਣ ਕੇ ਲੈ ਜਾਏ।
ਠੀਕ ਹੈ। 16 ਕਿਲੋ ਦੁੱਧ ਹਾਜ਼ਰ ਆ।
ਹਾਂ ਹਾਂ ਜਰਾ ਵੀਰੇ, ਬੋਲੀਓ ਖਾਲੀ ਹੋ ਗਈ ਜਮਾ।
ਠੀਕ ਹੈ।
ਹਾਂ, ਲੇਵਾ ਲੂਵਾ ਪੂਰਾ ਬੰਦ ਲੇਵੇ ਦੀ ਇਹ ਵੀ। ਵੱਛੀਆਂ ਸਾਰੀਆਂ ਹੱਥੀਂ ਚੁਆਈ ਵਾਲੇ ਥਣ ਨੇ ਵੀਰੇ, ਇੱਕ ਚੀਜ਼ ਨੋਟ ਕਰਿਓ।
ਇਹਦੇ ਮਗਰ ਵੀ ਵੱਛੀ ਹੈ।
ਇਹਦੇ ਮਗਰ ਵੱਛਾ ਜੀ।
ਠੀਕ ਹੈ। ਥਣ ਹੱਥੀਂ ਚਵਾਈ, 16 ਲੀਟਰ ਦੁੱਧ ਮਿਣਨ ਵਾਲਾ ਹਾਜ਼ਰ ਆ।
ਹਾਜ਼ਰ ਜੀ, ਹਾਜ਼ਰ।
ਅੱਗੇ ਗੱਲ ਕਰੀਏ 4 ਨੰਬਰ।
ਇਹ ਵੀਰੇ ਦੋ ਦੰਦ ਬੱਚੀ ਆ, ਪਹਿਲਾ ਸੂਆ।
ਠੀਕ ਹੈ।
ਦੋ ਦੰਦ ਬੱਚੀ ਆ, ਇਹਦੇ ਥੱਲੇ ਵੀ ਹੁਣ 17 18 ਕਿਲੋ ਬੋਲੀ ਹੋਊ।
ਚਵਾ ਕੇ ਦੇ ਸਕਦਾ ਦੋ ਟਾਈਮ।
ਚਵਾ ਕੇ ਦੇ ਦਾਂਗੇ, ਬੋਲੀ ਖਾਲੀ ਆ ਬੋਲੀ ਹੋਈ ਵੀ, ਇਹ ਵੀ ਚੌਥਾ ਦਿਨ ਹੋ ਗਿਆ।
ਕੋਈ ਇਹ ਨਹੀਂ ਕਹਾਂ ਵੀ ਬੰਦਾ ਸਾਈ ਕਰ ਲਵੇ, ਸਵੇਰੇ ਚੋਲੇ ਸ਼ਾਮ ਨੂੰ ਚੋਲੇ, ਤਸੱਲੀ ਕਰਕੇ ਲੈ ਕੇ ਜਾਵੇ ਇੱਥੋਂ।
ਹਾਂ ਹਾਂ, ਦੋ ਟਾਈਮ ਚੋ ਕੇ ਹਾਂ ਹਾਂ ਹਾਂ, ਤਸੱਲੀ ਕਰਕੇ ਲੈ। ਦੋ ਦੰਦ ਆ ਵੀਰੇ, ਮੂੰਹ ਬੱਚੀ ਦੀ ਫੇਸ ਕੁਆਲਿਟੀ ਚੈੱਕ ਕਰਾਓ, ਲੇਵਾ ਲੂਆ ਲਵੇ ਚੈੱਕ ਕਰਾ ਲਓ, ਉੱਚੀ ਬੱਚੀ ਦਿਖਾ ਲਓ।
ਸੋ ਦੋ ਦੰਦ ਬੱਚੀ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ, ਫੁੱਲ ਬਰੀਡ ਜਿੰਦ ਜਾਨ ਦੇ ਵਿੱਚ ਆ ਗਈ ਹਨਾ।
ਹਾਂ ਹਾਂ ਹਾਂ, ਪੂਰੀ ਸਮੀ ਭਰੀ ਆ ਵੀਰੇ।
ਠੀਕ ਹੈ, ਇਹਦੇ ਨਾਲ
ਇਹ ਬੱਚੀ ਵੀਰੇ ਆਪਣੀ ਇੱਧਰਲੇ ਸਾਈਡ 'ਚ ਲਾਸਟ ਆ ਗਈ, ਚਿੱਟੀ ਬੱਚੀ ਆ ਗਈ, ਤੇ ਇਹ ਮੰਨ ਕੇ ਚਲੋ ਤੀਜਾ ਦਿਨ ਸੂਈ ਨੂੰ ਆ।
ਠੀਕ ਹੈ,
ਹੁਣ ਉਹਦੇ ਥੱਲੇ ਮੰਨ ਕੇ ਚਲੋ 14 15 ਕਿਲੋ ਤੋਂ ਬਾਹਰ ਬੋਲੀ ਹੋਊਗੀ।
ਠੀਕ ਹੈ, ਥੋੜੇ ਭਲਾ ਹੈਗੀ ਹਨਾ।
ਹਾਂ, ਭਲਾ ਵੀਰੇ ਇੰਨੀਆਂ ਨਹੀਂ ਹੈਗੀਆਂ, ਉਹਦਾ ਲੇਵਾ ਫੁੱਲਾ ਦੇਖੋ ਕੋਲੇ ਆ ਕੇ, ਮਾੜੀ ਇੱਕ ਸਾਈਡ ਭਲਾ ਹੈਗੀ ਇੱਕ ਪਾਸੇ ਆ।
ਠੀਕ ਹੈ,
ਹਾਂ, ਬੋਲੀ ਜਮਾ ਖਾਲੀ ਕਰੀ ਵੇ, ਜਾਣੀ ਕਿ ਹੁਣ ਮੰਨ ਕੇ ਚਲੋ ਕੋਈ ਮਰਜ਼ੀ ਵੀਰ ਆਪਣੇ ਤੋਂ ਬਾਹਰ ਬਾਹਰ ਮਿਣ ਕੇ ਲਿਆ ਸਕਦਾ। ਇਹਨੇ 23 24 ਕਿਲੋ ਤੋਂ ਦਿੱਤਾ ਪਹਿਲਾਂ। ਨਾੜ ਨੂੜ ਹਾਂ ਹਾਂ, ਨਾੜ ਨੂੜ ਬਹੁਤ ਮੋਟੀ ਹੈ ਵੀਰੇ।
ਮਿਲਕ ਮੇਰੇ ਮੂੰਹ ਦੀ ਲੱਤ ਨੂੰ ਟੱਚ ਕਰਦੀ ਆ ਜਮਾ ਹਨਾ। ਠੀਕ ਹੈ, ਚੋਣ ਚਵਾ ਇੱਕ ਨੰਬਰ ਆ।
ਇੱਕ ਨੰਬਰ ਆ ਵੀਰੇ, ਇੱਕ ਨੰਬਰ।
ਅੱਗੇ ਬਾਈ ਜੀ ਦੂਜੇ ਨੰਬਰ ਆਪਾਂ ਐਰ ਸਿਰ ਦੇਖੇ ਤਾਂ ਪਹਿਲੇ ਰੋਜ਼ ਆ ਇਧਰਲੇ ਪਾਸੇ ਹਨਾ।
ਹਾਂ ਵੀਰੇ, ਇੱਧਰਲੇ ਸਾਈਡ 'ਚ ਪਹਿਲੇ ਨੰਬਰ ਤੇ ਆ ਗਈ ਹੈ, ਐਰ ਸ਼ਹਿਰ ਬੱਚੀ ਆ ਵੀਰੇ, ਪਲੂਣ ਆ।
ਠੀਕ ਹੈ,
ਹਾਂ, ਪਲੂਣ ਬੱਚੀ ਆ, ਮੰਨ ਲਾ ਸਾਰਾ ਇਹਦਾ ਰਿਕਾਰਡ ਦੇ ਦਾਂਗੇ ਆਪਾਂ। ਪਹਿਲਾ ਸੂਆ ਇਹ ਕੱਲ ਸੂਈ ਆ, ਕੱਲ 12 ਵਜੇ ਦੁਪਹਿਰੇ ਸੂਈ ਆ।
ਠੀਕ ਹੈ, 12 ਵਜੇ ਦੁਪਹਿਰੇ
ਹਾਂ, ਜਿਹੜੀਆਂ ਵੀਰੇ ਦੇਖਾ ਬੱਚੀ ਦੀ ਬਰੀਡ ਚੈੱਕ ਕਰਾ ਦੇ, ਜਿਹੜੀਆਂ ਵੀ ਬੱਚੀਆਂ ਮੇਰੇ ਘਰੇ ਸੂਈਆਂ ਵੀਆਂ ਸਾਰੀਆਂ ਦੀ ਜੇਰ ਦੀ ਵੀਡੀਓ ਮੇਰੇ ਫੋਨ 'ਚ ਆ, ਕੋਈ ਮਰਜ਼ੀ ਮੰਗਾ ਸਕਦਾ।
ਵੀ ਜੇਰ ਧਾਰ ਲਈ ਓਕੇ ਆ।
ਹਾਂ ਓਕੇ ਆ। ਹੁਣ ਤੂੰ ਬੱਚੀ ਦਾ ਕੱਦ ਕਾਠ ਚੈੱਕ ਕਰਾ ਦੇ ਵੀ, ਮੰਨ ਕੇ ਬਰੀਡ ਚੈੱਕ ਕਰਾ ਦੇ, ਬਹੁਤ ਟੌਪ ਦੀ ਬੱਚੀ ਆ, ਪਹਿਲਾ ਸੂਆ ਸੂਈ ਆ, ਬਹੁਤ ਡਿਮਾਂਡ ਆ ਵੀਰੇ।
ਦੰਦੋਂ ਕਿਵੇਂ ਇਹ?
ਦੰਦੋ ਇਹ ਚਾਰ ਦੰਦ ਤੋਂ ਛੇ ਦੰਦ ਹੋ ਰਹੀ ਆ ਇਹ।
ਠੀਕ ਹੈ,
ਹਾਂ, ਲੇਵਾ ਲੂਵਾ ਦੇਖ ਤੂੰ, ਲੇਵਾ ਚੈੱਕ ਕਰਾ, ਫਾੜੀ ਵਾਲਾ ਲੇਵਾ ਦੇ।
ਇਹਦੀ ਐਵਰੇਜ ਹੀ ਦੁੱਧ ਦੀ ਕੀ ਲੇਵਾ ਸਾਫ ਆ ਹਨਾ।
ਹਾਂ ਹਾਂ, ਕੱਲਾ ਕੱਲਾ ਨਿਕਲਾ ਮਗਰੋਂ ਚੈੱਕ ਕਰਾ ਦੇ ਥਣ ਤੁਹਾਨੂੰ, ਠੀਕ ਹੈ, ਦਿਖਾ ਦੇ।
ਠੀਕ ਹੈ,
ਠੰਡੀ ਸੀਲ ਆ, ਕੋਈ ਔਲ ਵਗੈਰਾ ਨਹੀਂ ਕਰਦੀ ਇਹ। ਹਾਂ ਵੀਰੇ, ਦੇਖ ਚੋਣ ਨੂੰ ਚਾਹੇ ਅਗਲਾ 25 ਚੋਲੇ 26 ਚੋਲੇ, ਠੀਕ ਆ, ਪਰ ਆਪਾਂ ਪਹਿਲਣ ਬੱਚੀ ਆ, ਆਪਾਂ ਘਰੇ ਇੰਨਾ ਅਗਲੇ ਨੂੰ ਆਪਦੇ ਮਿਣ ਕੇ ਦੇ ਦਾਂਗੇ, ਅਗਲੇ ਨੇ ਆਪਦੀ ਸਮਝ ਲੈਣਾ।
ਇਹਦੀ ਐਵਰੇਜ ਦੁੱਧ ਵਾਲੀ ਕੀ ਰਹੂਗੀ? ਠੀਕ ਹੈ,
ਮਾਂ ਦਾ ਰਿਕਾਰਡ ਵਧੀਆ ਹੋਇਆ, 30 32 ਕਿਲੋ ਦਾ ਰਿਕਾਰਡ ਹੈ ਮਾਂ ਦਾ।
ਵਧੀਆ ਦੁੱਧ ਪਾ ਦੂ, ਕੱਦ ਘਾਟ ਚੰਗਾ ਹਨਾ।
ਹਾਂ, ਤੁਹਾਨੂੰ ਹਾਈਟ ਲੈਂਥ ਦੱਸਦੀ ਵੀਰੇ, ਇਹੋ ਜਿਹੀਆਂ ਬੱਚੀਆਂ ਦਾ ਬੋਲੀ ਜਾਂਦੇ ਅਗਲਾ 50 35 35 ਆਪਾਂ ਕਹਿੰਦੇ ਨਹੀਂ ਹੈਗੇ, ਉਹ ਬਰੀਡ ਬੋਲੂ। ਇਹ ਬੱਚੀ ਵੀ ਵੀਰੇ ਪਰਸੋਂ ਸੂਈ ਆ, ਸ਼ਾਮ ਨੂੰ ਸੂਈ ਆ, ਤੇ ਇਹਦੇ ਮਗਰ ਬੱਚੀ ਆ ਐ ਸ਼ਹਿਰ ਦੀ, ਦਿਖਾ ਦੇ ਮਾੜੀ, ਉਹ ਖੜੀ ਆ, ਐ ਸ਼ਹਿਰ ਦੀ ਬੱਚੀ ਖੜੀ ਆ ਜਿਹੜੀ ਆ ਦੇਖ, ਆ ਖੜੀ ਆ ਇਹ ਬੱਚੀ ਆ।
2 ਨੰਬਰ ਬੈਠ ਦੇਖੀ ਜਾਂਦੇ ਆ। ਠੀਕ ਹੈ, ਆ ਖੜੀ ਆ। ਠੀਕ ਹੈ, ਥਣ ਗੁੱਲੇ ਵਾਲਾ ਹਨਾ।
ਹਾਂ, ਥਣ ਥੁਣ ਪੂਰਾ ਵੀਰੇ, ਠੰਡੀ ਸੀਲ ਪੂਰੀ ਆ, ਦੇਖੋ ਲੈ, ਜੇ ਮਰਜ਼ੀ ਵਾਲਾ ਕਹਿੰਦਾ ਨਾ ਵੀ ਕ੍ਰਾਸ ਰੰਗ, ਥਣ ਦਿਖਾ ਦੋ ਗਾਹਾਂ ਤੋਂ ਅੱਗੇ ਮੂਹਰੇ।
ਠੀਕ ਹੈ, ਥਣ ਲੇਵੇ ਸਾਫ ਸੁਥਰੇ, ਹੱਥੀ ਚਵਾਈ ਵਾਲਾ ਥਣ ਹਨਾ ਜਮਾ।
ਹਾਂ ਬਹੁਤ, ਹਾਂ ਹਾਂ ਹਾਂ, ਜੇ ਜੂਰ ਦੀ ਵੀਡੀਓ ਆਪਣੇ ਘਰੇ ਬਣੀ ਵੀ ਆ, ਪੂਰੀ ਟੌਪ ਦੀ ਆ, ਬੱਚੀ ਮਗਰ ਆ।
ਠੀਕ, ਠੀਕ ਹੈ, ਅੱਗੇ ਆ ਗਈ 3 ਨੰਬਰ ਤੇ।
ਹਾਂ ਵੀਰੇ, ਇਹ ਬੱਚੀ ਵੀਰੇ ਮੰਨ ਕੇ ਚੱਲੋ ਇਹ ਸੂਈ ਵੀ ਆ 2.5-3 ਮਹੀਨਿਆਂ ਦੀ।
ਠੀਕ ਹੈ,
ਹਾਂ, ਜੇ ਕਿਸੇ ਨੇ ਮੰਨ ਲਾ ਭਾਸੇ ਦੀ ਆਈ ਹੋਈ ਆ ਆਪਣੇ ਕੋਲੇ, ਹੁਣ ਦੁੱਧ ਹੈਗਾ 8-9 ਕਿਲੋ, ਬਾਅਦ ਦਰਮਾਨਾ ਕਈ ਵਾਰੀ ਭਾਅ ਲਾਉਣਾ ਨਹੀਂ ਤਾਂ ਉਹਦਾ ਘਰੇ ਚੋਈ ਜਾਂਦੇ ਨੇ।
ਠੀਕ ਹੈ, ਬਾਜ ਦਰਮਿਆਨੇ ਬਾਜ। ਠੀਕ ਹੈ, ਇਹ ਸਿੰਗਲ
ਇਹ ਵੀਰੇ ਮੰਨ ਕੇ ਚੱਲੋ ਜਰਸੀ ਦੇ ਵਿੱਚ ਆ ਗਈ, ਪਰ ਮੰਨ ਕੇ ਚੱਲ ਥੋੜਾ ਜਿਹਾ ਕ੍ਰਾਸ ਪਾਣਾ ਜਰਸੀ, ਪਰ ਠੰਡੀ ਠੰਡੀ ਬਹੁਤ ਆ ਦੇਖੋ।
ਬਰਫ ਦੀ ਛਿੱਲੀ ਹੋਈ ਆ।
ਹਾਂ ਜਮਾ ਦੇਖੋ ਲੈ ਵੀਰੇ, ਦੋਨੇ ਪਾਸੇ ਬਹਿ ਜਾਓ ਲੈ, ਢਿੱਲਾ ਜੇ ਬਾਈ 21 22 ਕਿਲੋ ਦਾ ਰਿਕਾਰਡ ਦੱਸਦੇ ਆ ਮਾਲਕ ਜਿੱਥੋਂ ਲੈ ਕੇ ਆਏ ਆ, ਪਰ ਹੁਣ ਅਗਲਾ ਆਪਣੀ ਸੇਵਾ ਨਾਲ ਜਿੰਨਾ ਮਰਜ਼ੀ ਦੁੱਧ ਚੋਲੇ।
ਠੀਕ ਹੈ।
ਦੇਖੋ ਲਓ, ਬਹੁਤ ਚੰਗਾ ਅਗਲਾ ਕਹਿੰਦਾ ਨਾ ਘਰੇ ਰੱਖਣ ਵਾਲੀ ਵੀਰੇ ਬਾਹਲੀ ਚੰਗੀ ਗਾਂ ਆ ਗਈ।
ਇਹਦਾ ਦੁੱਧ ਮੱਝ ਦਾ ਮੁਕਾਬਲਾ ਕਰੂ। ਠੀਕ ਹੈ।
ਹਾਂ, ਗਰਮੀ ਗੁਰਮੀ ਨਹੀਂ ਮੰਨਦੀ ਹੈਗੀ, ਬਹੁਤ ਚੰਗੀ ਗਾਂ ਆ ਗਈ।
ਅੱਗੇ ਆਪਾਂ HF ਬਾਹਰਲੇ ਪਾਸੇ ਦੇਖੀਏ ਨੇ ਪਹਿਲਾ ਨੰਬਰ ਤੇ, ਹਨਾ?
ਹਾਂ ਹਾਂ ਵੀਰੇ, ਇਹ ਬੱਚੀ ਵੀਰੇ ਦੂਜਾ ਸੂਆ ਸੂਈ ਆ, ਇਹ ਥੱਲੇ ਹੁਣ 18 19 ਕਿਲੋ ਦੁੱਧ ਤਿਆਰ ਆ।
ਠੀਕ ਹੈ। ਮੇਰੇ ਨਾਲ ਹਾਜ਼ਰ ਆ।
ਹਾਂ ਹਾਂ, ਬੱਚੀ ਮਗਰ ਆ ਵੀਰੇ ਦੇ, ਬਰੀਡ ਬਰੂਡ ਚੈੱਕ ਕਰਾ ਦਿਓ, ਬੱਚੀ ਆ।
ਮੂੰਹ ਮੱਥਾ ਬਲਾ ਸੋਹਣਾ, ਟੈਗ ਟੂਕ ਪਏ ਹੋਏ ਆ ਫਿਰ।
ਹਾਂ, ਫਾਰਮ ਵਾਲਾ ਰਿਕਾਰਡ ਦੇ ਦਾਂਗੇ ਆਪਾਂ ਬੱਚੀ ਇਹਦੇ ਨਾਲ ਵੀ, ਬੱਚੀ ਦਾ ਬਹੁਤ ਪਲੱਸ ਪੁਆਇੰਟ ਹੋ ਜਾਂਦਾ, ਬੱਚੀ ਚੰਗੀ ਬਹੁਤ ਆ, ਹੁਣ ਇੰਨਾ ਮਿਣ ਕੇ ਲੈ ਜਾਓ ਵਾਲਾ।
ਠੀਕ ਹੈ।
ਆ ਇੱਧਰ ਕੋਈ ਮਾਰਾ ਕੱਚੇ ਬਰਾਂਡੇ 'ਚ ਪਹਿਲੇ ਨੰਬਰ ਤੇ ਆ ਗਈ ਇਹ।
ਠੀਕ ਹੈ, ਅੱਗੇ ਨਾਲ ਖੜੀ ਹੈ ਜੀ।
ਇਹ ਵੀਰੇ ਮਤਲਬ ਜਰਸੀ ਕ੍ਰਾਸ ਦੇ ਵਿੱਚ ਇਹ ਵੀ ਸੂਈ ਹੋਈ ਆ, ਇਹ ਕੱਲ ਸਵੇਰ ਸੂਈ ਆ।
ਠੀਕ ਹੈ। ਠੀਕ ਹੈ।
ਇਹ ਉਹਦੇ ਥੱਲੇ ਮੰਨ ਕੇ ਚੱਲੋ ਕੋਈ 14 15 ਤੋਂ ਬਾਹਰ ਬੋਲੀ ਹੋਈ, 14 ਕੋਈ ਮਰਜ਼ੀ ਮੰਨ ਲੇ।
ਚੋਣ ਵਾਲਾ ਹਾਜ਼ਰ ਆ।
ਹਾਂ ਹਾਂ ਹਾਂ, ਲੇਵਾ ਲੂਵਾ ਦੇਖੋ ਤੁਸੀਂ ਐ ਫਿੱਟ। ਕਈ ਵਾਰੀ ਅਗਲਾ ਕਹਿੰਦਾ ਨਾ ਨਵੇਂ ਹਾਣ 'ਚ ਆਪਾਂ ਜਰਸੀ ਕ੍ਰਾਸ ਲੈਣੀ ਆ, ਹੱਥੀ ਚੋਈ ਵਾਲਾ ਥਣ ਦੇਖੋ, ਠੰਡੀ ਠੁੰਡੀ ਦਿਖਾ ਦਿਓ ਮਾੜੀ।
ਠੀਕ ਹੈ। ਇਹਦੇ ਪੇਟੋਂ ਜਰਸੀ ਵਧੀਆ ਬਰੀਡ ਲੈ ਸਕਦੇ ਆਪਾਂ।
ਹਾਂ ਵੀਰੇ, ਟੌਪ ਦੀ ਜਰਸੀ ਕ੍ਰਾਸ ਚ ਆ ਗਈ ਨਾ ਇਹ, ਥਣ ਥੁਣ ਹੱਥੀ ਚੁਆਈ ਵਾਲਾ।
ਠੀਕ।
ਮੇਨ ਗੱਲ ਵੀਰੇ, ਸਾਰੀਆਂ ਗਾਈਆਂ ਦੇਖ ਲਓ, ਹੱਥੀ ਚੁਆਈ ਵਾਲੇ ਥਣ ਹੋਣਗੇ।
ਠੀਕ। ਅੱਗੇ ਤੀਜਾ ਨੰਬਰ ਆ ਗਿਆ।
ਇਹ ਵੀਰੇ ਦੂਜਾ ਸੂਆ ਸੂਰੀ ਆ, ਬੱਚੀ ਨੇ ਪਹਿਲਾਂ 22 23 ਕਿਲੋ ਦੁੱਧ ਦਿੱਤਾਗਾ।
ਠੀਕ ਹੈ।
ਦੇਖੋ ਲੇਵਾ ਲੂਆ ਬਹੁਤ ਫਿੱਟ ਫਟ, ਥਣ ਦਿਖਾਇਆ ਕਰੋ ਹਰੇਕ ਦਾ, ਪਲੱਸ ਐ ਹੋ ਜਾਂਦਾ ਵੀ ਹੱਥੀ ਚੁਆਈ ਵਾਲਾ ਥਣ ਵਧੀਆ ਟੌਪ ਦਾ।
ਠੀਕ ਹੈ। ਇਹ ਕੱਚੀ ਆ ਹਨਾ?
ਇਹ ਤਿੰਨ ਨੰਬਰ ਤੇ ਇਹ ਪਹਿਲਣ ਬੱਸੀ ਆ, ਦੋ ਦੰਦ ਵੀਰੇ।
ਸੂ ਰਹੀ ਆ।
ਹਾਂ, ਹਜੇ 10 ਦਿਨ ਦੀ ਕੱਚੀ ਆ, ਇਹ 10 ਦਿਨ ਲੈ ਜੂ ਸੂਣ ਨੂੰ।
10 ਦਿਨ ਕੱਚੀ, ਮੂੰਹੋਂ ਦੋ ਦੰਦ।
ਦੋ ਦੰਦ ਬੱਚੀ ਆ, ਮੂੰਹ ਮਾ ਦਿਖਾ ਦੋ ਮਾੜਾ ਜਿਹਾ।
ਠੀਕ ਹੈ। ਬਹੁਤ ਚੰਗੀ ਸਥਿਤੀ, ਚਮਕ ਬਹੁਤ ਜ਼ਿਆਦਾ ਹੈ ਚ।
ਹਾਂ ਹਾਂ, ਚਮਕ ਦੱਸਦੀ ਆ ਵੀਰੇ ਬੱਚੀ ਦੀ, ਜੇ 10 ਦਿਨ ਸਾਂਭ ਲੂਗੀ ਵਧੀਆ ਦੁੱਧ ਪਾਊਗੀ, ਪਹਿਲਾ ਸੂਆ।
ਤੇ ਅੱਗੇ ਆਪਾਂ ਸਾਹੀਵਾਲ ਦਾ ਨਗੀਨਾ ਹੀ ਦੇਖੀ ਜਾਂਦੇ ਇੱਕ।
ਹਾਂ ਵੀਰੇ, ਹੁਣ ਜਿਵੇਂ ਆਪਾਂ ਨਾ ਉਧਰ ਐਰ ਸ਼ਹਿਰ ਦੀ ਬੱਚੀ ਦਿਖਾਈ ਆ ਤੇ ਇੱਕ ਸਾਹੀਵਾਲ ਹੋ ਗਈ ਵੀਰੇ, ਮੰਨ ਕੇ ਚੱਲ ਜਰਸੀ ਸਾਹੀਵਾਲ ਐਰ ਸ਼ਹਿਰ, ਇਹ ਮੰਨ ਕੇ ਚਲੋ ਬਹੁਤ ਘੱਟ ਮਿਲਦੀਆਂ, ਪਰ ਆਪਾਂ ਲੈਨੇ ਆ ਚੀਜ਼ਾਂ।
ਠੀਕ ਹੈ।
ਦੇਖੋ ਅਗਲਾ ਕਹਿੰਦਾ ਸਾਹੀਵਾਲ 17 16 17 ਕਿਲੋ ਪਲੂਨ ਨੇ ਦੁੱਧ ਦਿੱਤਾ, ਹਜੇ ਢਿੱਲਾ ਢੁੱਲਾ ਬਹੁਤ ਪਈਆਂ ਨੇ, ਪਰ ਐ ਵੀ ਦੋਨੇ ਪਾਸੇ ਬਹਿ ਕੇ ਚੋਣ ਵਾਲੀ ਦੇਖੋ ਬਸ।
ਠੀਕ ਹੈ। ਠੰਡੀ ਸੀਲ ਪੂਰੀ ਓਕੇ ਆ ਜਾਵਾਂ ਹਨਾ?
ਹਾਂ ਹਾਂ ਪੂਰੀ ਵੀਰੇ ਲੈ ਪੁੱਠੇ ਪਾਸੇ ਬਹਿ ਕੇ ਦੇਖ ਲੈ ਵੀ ਇਹੀ ਸਿਫਤ ਆਪਾਂ ਲੈਨੇ ਚੀਜ਼ ਇਹ ਆ ਜਿਹੜੀ ਠੰਡੀ ਆ।
ਪੁੱਠੇ ਪਾਸੇ ਬੈਠੋ ਜਾਂ ਸਿੱਧੇ ਪਾਸੇ ਬੈਠੋ। ਕਹਿ ਦਿੰਦੀ ਕੱਚੀ ਹੈ ਇਹ।
ਇਹ ਵੀਰੇ ਹਜੇ 7 ਦਿਨ ਦੀ ਕੱਚੀ ਆ, ਬਾਹਰ ਦਿਖਾ ਦੇ ਤੋੜ ਕੇ ਮਾੜੀ ਜਿਹੀ ਤੋੜ ਕੇ ਦਿਖਾਉਂਦੇ ਆ।
ਤੋਰੀ ਵਾਰ ਦੇ। ਸੁਪਰ ਫੇਸ ਕੁਆਲਿਟੀ ਵਗੈਰਾ ਤੇ ਕੱਦ ਕਾਠ ਵਗੈਰਾ ਦੇਖੋ, ਬੈਠਦਾ ਸ਼ਾਈਨਿੰਗ ਸੂਨਿੰਗ ਵੀਰੇ ਫੁੱਲ ਆ ਜਾਵਾਂ ਹਨਾ?
ਹਾਂ ਹਾਂ ਵੀਰੇ, ਰੈਡਸ ਕਹਿੰਦੇ ਆ ਜਿਹਨੂੰ, ਰੈਡਸ ਸਾਹੀਵਾਲ।
ਠੀਕ ਹੈ।
ਹੁਣ ਤੁਸੀਂ ਇਹਦੇ ਕਰੈਕਟਰ ਚੈੱਕ ਕਰਾ ਦਿਓ, ਬੰਨ ਕੰਬਲ, ਠੀਕ ਹੈ, ਸਾਰਾ ਕੁਝ।
ਠੀਕ ਹੈ।
ਬਾਕੀ ਜਿਵੇਂ ਕਹਿੰਦੇ ਆ ਠੰਡੀ ਸੀਲ ਤਾਂ ਸੋਨੇ ਤੇ ਸੁਹਾਗਾ ਹੋ ਗਿਆ।
ਜਾਇਜ਼ ਗੱਲ ਆ ਜਾਵਾਂ। ਸੋ ਪੂਰੀ ਸਾਫ ਸੁਥਰੀ ਫੁੱਲ ਬਰੀਡ ਦੇ ਵਿੱਚ ਆ ਗਈ ਜਮਾ ਹਨਾ?
ਹਾਂ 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 ਹਾਂ, ਜਿਹਨੂੰ ਆਪਾਂ ਕਹਿੰਦੇ ਆ ਬਰੀਡ ਸਾਹੀਵਾਲ।
ਜਿਹਨੂੰ ਆਪਾਂ ਕਹਿੰਦੇ ਰਾਣੀ ਗਾਂ, ਇੱਕ ਤਰ੍ਹਾਂ ਦੀ ਰਾਣੀ ਗਾਂ ਹੀ ਆ ਗਈ ਜਮਾ ਹਨਾ?
ਹਾਂ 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 ਹਾਂ,
ਠੀਕ ਹੈ। ਤੇ ਦੁੱਧ ਦੀ ਐਵਰੇਜ
ਦੁੱਧ ਵੀਰੇ 16 17 ਕਿਲੋ ਦੱਸਿਆ ਮਾਲਕਾਂ ਨੇ, ਠੀਕ ਆ, ਵੀ ਅੱਗੇ ਅਗਲਾ ਦੀ ਸੇਵਾ ਨਾਲ ਚਾਹੇ ਵੱਧ ਚੋਲੇ 2 ਲੀਟਰ, ਚਾਹੇ ਓਨਾ ਚੋਲੇ। ਪਰ ਮੈਂ ਤੇਰੇ ਚੈਨਲ ਦੀ ਇੱਕ ਵੀਡੀਓ ਪਾਈ ਸੀਗੀ ਰਾਣੀ ਗਾਂ ਦੀ, ਹਜੇ ਵੀ ਪਈ ਆ।
ਪਾਈ ਸੀ ਆਪਾਂ, ਮਹੀਨਾ ਡੇਢ ਮਹੀਨੇ ਹੋਇਆ।
ਹਾਂ, ਬਹੁਤ ਜ਼ਿਆਦਾ ਫੋਨ ਆਇਆ ਉਹਦੇ, ਦੇਖੋ ਇੰਨੇ ਫੋਨ ਆਇਆ, ਖੁੱਲੀ ਛੱਡ ਕੇ ਵੀਡੀਓ ਪਾਈ ਸੀ ਆਪਾਂ। ਦੇਖੋ ਹਾਂ, ਇਹ ਚੀਜ਼ ਆ ਅਸਲ।
ਸੋ ਦੇਖੋ ਪੂਛ ਚੱਕ ਲਈ ਜਮਾ ਹਨਾ? ਸਵਾਹ ਚੀਜ਼ ਆ ਜਮਾ, ਗੁਣਾਂ ਦਾ ਮੁੱਲ ਆ ਜਮਾ।
ਹਾਂ, ਇਹਦਾ ਹੀ ਮੁੱਲ ਆ।
ਠੀਕ ਹੈ।
ਤੇ ਅੱਗੇ ਆਪਾਂ ਕੋਨੇ ਦੇ ਜਰਸੀ ਦੇਖੀਏ ਨੇ ਵੀਰੇ।
ਹਾਂ ਵੀਰੇ, ਲਾਸਟ ਤੇ ਆ ਗਈ ਇਹ ਜਰਸੀ, ਕਾਲੇ ਰੰਗ ਦੇ ਵਿੱਚ ਆ ਗਈ।
ਠੀਕ ਹੈ।
ਤੇ ਇਹਨੇ ਦੁੱਧ ਪਹਿਲਾਂ 22 23 ਕਿਲੋ ਦਿੱਤਾ, ਹਜੇ ਫਾੜੀ ਵਾਲਾ ਲੇਵਾ ਦੇਖੋ, ਹਜੇ ਸੂਣ ਨੂੰ ਲੈਂਦੀ ਆ 5-7 ਦਿਨ।
ਇੱਕ ਹਫਤਾ ਪੈਂਡਿੰਗ ਪਿਆ ਹਨਾ?
ਹਾਂ, ਫਾੜੀ ਵਾਲਾ ਲੇਵਾ ਸੋਹਣਾ ਦੇਖੋ।
ਠੀਕ ਹੈ।
ਹਾਂ, ਹੋ ਜਾ ਪੁੱਤ ਉਧਰ ਫਾੜੀ ਆ।
ਬਲੈਕ ਕਲਰ ਦੇ ਵਿੱਚ ਫੁੱਲ ਸਾਈਜ਼ ਦੇ ਵਿੱਚ ਆ ਗਈ ਜਮਾਂ।
ਹਾਂ, ਹਾਈਟ ਹੂਟ ਦੇਖ ਲਓ ਵੀਰੇ, ਲੈਂਥ ਲੂੰਥ ਕਿੰਨੀ ਆ ਵੱਛੀ ਦੀ।
ਠੀਕ ਹੈ, ਹਫਤਾ ਪੈਂਡਿੰਗ ਆ ਹਨਾ?
ਹਾਂ, ਥਣ ਤੁਹਾਨੂੰ ਦਿਖਾ ਦਿਓ, ਹੱਥੀਂ ਚਵਾਈ ਵਾਲਾ ਥਣ।
ਠੀਕ ਹੈ, ਸੋਹਣਾ ਸਾਫ ਸੁਥਰਾ ਥਣ ਹਵਾਨਾ। ਸੋ ਕਾਫੀ ਨਗ ਆਪਾਂ ਦਿਖਾ ਦੇ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਜਦ ਮਰਜ਼ੀ ਇੱਥੇ ਪਹੁੰਚੋ, ਗਾਵਾਂ ਹਾਜ਼ਰ ਹੁੰਦੀਆਂ। ਸਿੱਧੂ ਡੇਰੀ ਫਾਰਮ ਕਲਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।